ਪਹਿਲੀ ਵਾਰ ਸਾਡੇ ਪਿੰਡ ਦੀ ਪੰਚਾਇਤ ਨੇ ਇਹ ਉਪਰਾਲਾ ਕੀਤਾ ਮਤਲਬ ਪਹਿਲਾਂ ਕਦੇ ਮਨਾਇਆ ਜਾਂਦਾ ਸੀਗਾ ਆਪਦੇ ਵਿੱਚ ਕੁੜੀਆਂ ਛੋਟੇ ਬੱਚੇ ਇਕੱਠੇ ਹੋ ਕੇ ਮਨਾ ਲੈਂਦੇ ਸੀ ਪਰ ਪਹਿਲੀ ਵਾਰ ਇਹ ਹੋਇਆ ਕਿ ਸਾਨੂੰ ਸਹੁਰਿਆਂ ਤੋਂ ਵੀ ਬੁਲਾਇਆ ਗਿਆ ਫੋਨ ਕਰਕੇ ਤੇ ਮਤਲਬ ਅਸੀਂ ਬਹੁਤ ਖੁਸ਼ ਆ ਕਿ ਸਾਡੇ ਪਿੰਡ ਦੇ ਵਿੱਚ ਧੀਆਂ ਮਨਾਇਆ ਜਾਂਦੀਆਂ ਨੇ ਸਾਡੇ ਸਰਪੰਚ ਸਾਹਿਬ ਨੇ ਜਿਹੜਾ ਇਹ ਪ੍ਰੋਗਰਾਮ ਕਰਿਆ ਸਾਨੂੰ ਇਹ ਬਹੁਤ ਪਸੰਦ ਆਇਆ। ਨੱਚ ਨਹੀਂ ਨੱਚ ਨਹੀਂ ਨੱਚ ਨਹੀਂ ਲੱਗ ਕੇ ਮਾਰਾਂਗੇ ਬਹਿ ਜਾਣ ਨੱਚ ਨਹੀਂ ਨਹੀਂ ਸੰਤੋ ਬੰਤੋ ਹੰਨੀਆਂ ਕੁੱਟੀਆਂ ਬੜੇ ਘਰ ਆਉਂਦੀਆਂ ਜਾਂਦੀਆਂ ਬਈ ਰੰਗੜ ਤਾਰਾਂ ਦੀ ਬਚ ਨਹੀਂ ਦਾਤਾ ਮੈਂ ਦਿਉਂਦੀ ਮੈਂ ਨੱਚਣਾ ਹਾਂ ਹਾਂ ਪ੍ਰਾਣਾਤਪੇ ਜਲਾ ਜਿਹੜਾ ਆਉਣਾ ਚਾਹੀਦਾ ਸੀ ਤੇ ਇਸ ਵਾਰ ਆਇਆ ਵੀ ਇਹ ਮੈਨੂੰ ਬਹੁਤ ਵਧੀਆ ਲੱਗਿਆ ਪਟਿਆਲਾ ਐਨ ਆਰ ਆਈ ਦੇ ਬਾਰੇ ਜਾਣੇ ਪਾਰੇ ਦੇ ਸਹਿਯੋਗ ਨਾਲ ਕੀਤਾਇਆ ਗਿਆ ਜੀ ਸਾਨੂੰ ਬਹੁਤ ਖੁਸ਼ੀ ਆ ਜੀ ਤੁਹਾਡੇ ਯਾਰ ਭਰਾ ਜਿਹੜੇ ਕੁਝ ਬਾਹਰ ਨੇ ਕੁਝ ਹੋਰ ਨੇ ਜਿਨ੍ਹਾਂ ਦੇ ਸਹਿਯੋਗ ਨਾਲ ਪਹਿਲਾ ਮੇਲਾ ਵੀ ਕਰਵਾਇਆ ਗਿਆ ਤੇ ਉਸੇ ਸੰਬੰਧ ਵਿੱਚ ਇਸ ਵਾਰ ਪੈਣਾ ਦੇ ਕਹਿਣ ਤੇ ਉਹਨਾਂ ਨੇ ਤੀਆਂ ਦਾ ਪ੍ਰਸਤਾਵ ਰੱਖਿਆ ਉਹ ਅਸੀਂ ਸਵੀਕਾਰ ਕੀਤਾ ਵੀ ਉਸੇ ਨਾਲ ਅੱਗਰ ਦੀ ਕੋਸ਼ਿਸ਼ ਦੇ ਨਾਲ ਪੰਚਾਇਤ ਵੱਲੋਂ ਕਰਵਾਇਆ ਗਿਆ ਜੀ ਤੇ ਨਾਮ ਆਪਣਾ ਅਮਨਦੀਪ ਕੌਰ ਹੈ ਮੇਰਾ ਨਾਮ ਏ ਸਰ ਪਹਿਲੀ ਵਾਰ ਸਾਡੇ ਪਿੰਡ ਦੀ ਪੰਚਾਇਤ ਨੇ ਇਹ ਉਪਰਾਲਾ ਕੀਤਾ ਮਤਲਬ ਪਹਿਲਾਂ ਕਦੇ ਮਨਾਇਆ ਜਾਂਦਾ ਸੀਗਾ ਆਪਾਂ ਦੇ ਵਿੱਚ ਕੁੜੀਆਂ ਛੋਟੇ ਬੱਚੇ ਇਕੱਠੇ ਹੋ ਕੇ ਮਨਾ ਲੈਂਦੇ ਸੀ ਪਰ ਪਹਿਲੀ ਵਾਰ ਇਹ ਹੋਇਆ ਕਿ ਸਾਨੂੰ ਸਹੁਰਿਆਂ ਤੋਂ ਵੀ ਬੁਲਾਇਆ ਗਿਆ ਫੋਨ ਕਰਕੇ ਤੇ ਮਤਲਬ ਅਸੀਂ ਬਹੁਤ ਖੁਸ਼ ਆ ਕਿ ਸਾਡੇ ਪਿੰਡ ਦੇ ਵਿੱਚ ਧੀਆਂ ਮਨਾਇਆ ਜਾਂਦੀਆਂ ਨੇ ਮੇਰਾ ਨਾਮ ਰਣਵੀਰ ਕੌਰਾਈ ਇਹਦੇ ਬਾਰੇ ਮੈਂ ਇਹੀ ਜੋ ਕਹਿਣਾ ਚਾਹਾਂਗੀ ਵੀ ਅਸੀਂ ਬਹੁਤ ਖੁਸ਼ ਆ ਸਾਨੂੰ ਫਸਟ ਟਾਈਮ ਇੱਥੇ ਬੁਲਾਇਆ ਗਿਆ ਸਾਡੇ ਸਰਪੰਚ ਸਾਹਿਬ ਨੇ ਜਿਹੜਾ ਇਹ ਪ੍ਰੋਗਰਾਮ ਕਰਿਆ ਸਾਨੂੰ ਇਹ ਬਹੁਤ ਪਸੰਦ ਆਇਆ। ਤੀਆਂ ਸਾਡੇ ਮਾ ਲੰਗੋਵਾਲ ਤੋਂ ਸਾਡੇ ਵੀ ਲਗਦੀਆਂ ਨੇ ਤੀਆਂ ਮੈਂ ਹਰ ਵਾਰ ਜਾਨੀ ਵੀ ਆ ਮੈਨੂੰ ਬਹੁਤ ਚਾਅ ਸੀ ਵੀ ਉਰੇ ਵੀ ਲੱਗਣ ਪਰ ਇਸ ਵਾਰ ਲੱਗੀਆਂ ਨੇ ਮੈਨੂੰ ਬਹੁਤ ਵਧੀਆ ਲੱਗਿਆ ਸੀ ਸਾਰੇ ਆਏ ਆਗੇ ਸਾਡਾ ਇਹ ਪ੍ਰਾਣਾ ਸਭੇ ਜਦਾ ਜਿਹੜਾ ਆਉਣਾ ਚਾਹੀਦਾ ਸੀ ਤੇ ਇਸ ਵਾਰ ਆਇਆ ਵੀ ਇਹ ਮੈਨੂੰ ਬਹੁਤ ਵਧੀਆ ਲੱਗਿਆ ਤੇ ਇੱਥੇ ਪ੍ਰੋਗਰਾਮ ਵੀ ਬਹੁਤ ਸੋਹਣਾ ਕਰਿਆ ਗਿਆ ਸਾਡੀ ਸਰਪੰਚ ਸਭਾ ਵੱਲੋਂ ਸਾਡੇ ਪਿੰਡ ਤੋਂ 15 ਸਾਲ ਬਾਅਦ ਸਾਡੀ ਨਵੀਂ ਗੁਣ ਪੰਚਾਇਤ ਨੇ ਕਰਵਾਇਆ ਜੀ ਸਾਡੇ ਨਾਲ ਫਟੇਪਰਾ ਐਨ ਆਰ ਆਈ ਦੇ ਬਾਰੇ ਜਾਏ ਸਾਰੇ ਦੇ ਤੇ ਕਰਵਾਇਆ ਗਿਆ ਜੀ ਸਾਨੂੰ ਬਹੁਤ ਖੁਸ਼ੀ ਆ ਜੀ ਜਿਵੇਂ ਕੀ ਭੈਣਾ ਆਪਣੇ ਵੀਰਾਂ ਦੀ ਖੁਸ਼ੀ ਮੰਨਦੀਆਂ ਨੇ ਤੇ ਇੱਕ ਵੀਰ ਤੇ ਵੀ ਰੱਬਾ ਸਾਨੂੰ ਰਖੜੀ ਬੰਨ੍ਹਣ ਦਾ ਚਾਰ ਤੇ ਐਦਾਂ ਸਾਨੂੰ ਵੀ ਸਾਡਿਆਂ ਭੈਣਾਂ ਦਾ ਬਹੁਤ ਚਾਹ ਜੀ ਕਿ ਜਿਵੇਂ ਤੇ ਭੈਣ ਆਪਣੇ ਜੀ ਨੂੰ ਕਰ ਸਕਦੀ ਆ ਤੇ ਬਹੁਤ ਖੁਸ਼ੀ ਦੀ ਗੱਲ ਆ ਜੀ ਤੇ ਸਾਡੇ ਭਰਾਵਾਂ ਦਾ ਸਾਡੇ ਨਾਲ ਸੁਨੋ ਕਰਿਆ ਤਾਂ ਇਕਨੇ ਮੇਲੇ ਲੱਗਦੇ ਰਹਿਣਗੇ ਬਹੁਤ ਬਹੁਤ ਧੰਨਵਾਦ ਇਸ ਵਿੱਚ ਤਾਂ ਪਹਿਲਾਂ ਇੱਕ ਤਾਂ ਸਾਡੇ ਪੰਚਾਇਤ ਹੋ ਗਈ ਸਾਡੇ ਯਾਰ ਭਰਾ ਜਿਹੜੇ ਕੁਝ ਬਾਹਰ ਨੇ ਕੁਝ ਹੋਰੇ ਨੇ ਜਿਨ੍ਹਾਂ ਦੇ ਸਹਿਯੋਗ ਨਾਲ ਪਹਿਲਾ ਮੇਲਾ ਵੀ ਕਰਵਾਇਆ ਗਿਆ ਤੇ ਉਸੇ ਸਬੰਧ ਵਿੱਚ ਇਸ ਵਾਰ ਭੈਣਾ ਦੇ ਕਹਣ ਤੇ ਉਹਨਾਂ ਨੇ ਤੀਆਂ ਦਾ ਪਛਤਾ ਰੱਖਿਆ ਉਹ ਅਸੀਂ ਸਵੀਕਾਰ ਕੀਤਾ ਵੀ ਉਸੇ ਲਾਲ ਨਗਰ ਦੀ ਖੁਸ਼ੀ ਦੇ ਨਾਲ ਪੰਚਾਇਤ ਵੱਲੋਂ ਕਰਵਾਇਆ ਗਿਆ ਜੀ ਤੇ ਬਾਕੀ ਜੋ ਵੀ ਕੋਈ ਉਹਨਾਂ ਵਾਸਤੇ ਲੰਗਰ ਵੀ ਲਗਾਇਆ ਹੈ ਕੁਝ ਵੀ ਹੋਵੇ ਮਤਲਬ ਜਿਵੇਂ ਵੀ ਤੀਆਂ ਦਾ ਤਿਹਾਰ ਆ ਤਾਂ ਸਾਡੇ ਨੂੰ ਬਹੁਤ ਖੁਸ਼ੀ ਹੈ ਸਾਡੀਆਂ ਭੈਣਾ ਨਗਰ ਚ ਆਈਆਂ ਨੇ ਤੇ ਰਲ ਮਿਲ ਕੇ ਸਾਰੇ ਪਰਿਵਾਰ ਰਹਿੰਦੇ ਨੇ ਤੇ ਇੱਕ ਟਾਈਮ ਮਿਲਿਆ ਕਿਉਂਕਿ ਕਾਫੀ ਸਮੇਂ ਬਾਅਦ ਭੈਣਾਂ ਇਕੱਠੀਆਂ ਹੋਈਆਂ ਨੇ ਕਿਉਂਕਿ ਪਹਿਲਾਂ ਲੰਬਾਈ ਸਾਮ ਤੋਂ ਮੇਲਾ ਟੀਆਂ ਦਾ ਜਿਹਨੂੰ ਮੇਲਾ ਕਿਹਾ ਜਾਂਦਾ ਨਾ ਉਹ ਨਹੀਂ ਲੱਗ ਰਿਹਾ ਸੀ ਤੇ ਉਹਨਾਂ ਦੀ ਇੱਛਕ ਤੀ ਕਿਉਂਕਿ ਬਹੁਤ ਸਮਾਂ ਹੋ ਗਿਆ ਕੁਝ ਭੈਣਾਂ ਬਾਹਰ ਚਲਈਆਂ ਦੇ ਕੁਛ ਹੋਰੇ ਨੇ ਤੇ ਅਸੀਂ ਇਹੀ ਕਹੁੰਨੇ ਆਂ ਵੀ ਜੋ ਮੇਲਾ ਹਰ ਸਾਲ ਇਹੀ ਤਰ੍ਹਾਂ ਲੱਗਦਾ ਰਹੇ ਸੁਖਸ਼ਾਂ ਦੀ ਨਾਲ ਲੱਗਦਾ ਰਹੇ ਅਸੀਂ ਸਾਰੀਆਂ ਭੈਣਾਂ ਦਾ ਜਿੰਨੀ ਵੀ ਆਈਆਂ ਨੇ ਸਾਡੀਆਂ ਕੋਈ ਵੀ ਰਿਸ਼ਤੇਦਾਰਾਂ ਦਾ ਧੰਨਵਾਦ ਕਰਦੇ ਆਂ ਤੇ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਦੇ ਸਹਿਯੋਗ ਨਾਲ ਮੇਲਾ ਪੂਰਾ ਚੜ੍ਹੇ ਗਏ